ਤੇ ਪੁਲੀ ਤੇ ਵੜਦੇ 7-8 ਮੁੰਡੇ ਹੀ ਮੇਰੇ ਘਰ ਵਾਲੇ ਨੂੰ ਘੇੜ ਲਿਆ ਮੇਰੇ ਦਿਓਰ ਵੀ ਮੇਰੇ ਘਰ ਵਾਲੇ ਨੂੰ ਬਹੁਤ ਕੁੱਟਿਆ ਤੇ ਪੈਰ 'ਚ ਗੋਲੀ ਮਾਰਤੀ ਉਹਨਾਂ ਤੇ ਆਹੀ ਕੀਮਾ ਵਾਲੇ ਦੇ ਰਹਿਣ ਵਾਲੇ ਆ ਕੀਮਾ ਗੜ ਇੱਥੇ ਤੇ ਆਹੀ ਹਾਲਗੇਟੋ 3ਪੀ ਕੇ ਆਉਂਦੇ ਹੀ ਤੇ ਪੁਲੀ ਤੇ ਵੜਦੇ 7-8 ਮੁੰਡੇ ਹੀ ਮੇਰੇ ਘਰ ਵਾਲੇ ਨੂੰ ਘੇੜ ਲਿਆ ਮੇਰੇ ਦੌਰ ਵੀ ਮੇਰੇ ਘਰ ਵਾਲੇ ਨੂੰ ਬਹੁਤ ਕੁੱਟਿਆ ਤੇ ਪੈਰ 'ਚ ਗੋਲੀ ਮਾਰਤੀ ਉਹਨਾਂ ਤੇ ਮੇਸੇ ਚੇਤੇ ਵਿੱਚ 8 ਲੱਗੀ ਉਹਨਾਂ ਤੇ ਆਹੀ ਮੋਟਰਸਾਈਕਲ ਤੇ ਉਹ ਪੈਦਲ ਉੱਥੇ ਖਲੋਤੇ ਹੋਏ ਹੈਗੇ ਸ਼ਾਇਦ ਪੈਲੋ ਦੇ ਹੈਗੇ ਹਰ ਨੂੰ ਨਹੀਂ ਪਤਾ ਉਹਨਾਂ ਨੇ ਹਾਡਾ ਮੋਟਰਸਾਈਕਲ ਫੜ ਲਿਆ ਤੇ ਮੇਰੇ ਘਰ ਵਾਲੇ ਨੂੰ ਕੁੱਟਣ ਲੱਗ ਪਏ ਉੱਥੇ ਹੀ ਤੁਸੀਂ ਕੱਲ ਨੂੰ ਕਿਛੇ ਤੁਹਾਡਾ ਘਰ ਵਾਲਾ ਸੀ ਦੋ ਜਣੇ ਸੀ ਹਾਂਜੀ ਕਾਰਨ ਕੀ ਗੱਲ ਹੈ ਕਾਰਨ ਪਤਾ ਨਹੀਂ ਕੀ ਹੈ ਗਾਈ ਬਸ ਅਹੀਂ ਖਾ ਪੀ ਕੇ ਹੁੰਦੇ ਸੀ ਕੰਮ ਵੇਰ ਕੇ ਉਹਨਾਂ ਨੇ ਉਹ ਮੌਕੇ ਤੇ ਹਾ ਨੂੰ ਕਰ ਲਿਆ ਨਹੀਂ ਤੇ ਹਾਂ ਹਾਂ ਨਹੀਂ ਪਤਾ ਨਹੀਂ ਪਤਾ ਨਹੀਂ ਪਤਾ ਬਹੁਤ ਕ੍ਰਿਟੀਕਲ ਹੈ ਕਿ ਇਹ ਪਹਿਲਾ ਤੁਸੀਂ ਉਹ ਜادیه ਉਹਨਾਂ ਨੇ ਤੇ ਪੈਰਾ ਚ ਮਾਰਿਆ ਉਹਨਾਂ ਦੇ ਦਰਦ ਦੋ ਨੇ ਹਾਂ ਇਹ ਇੱਕੋ ਅਸਲਾ ਹੈ ਬਾਕੀ ਉਹਨਾਂ ਨੇ ਕੜੇ-ਕੁੜੇ ਹੱਥ ਨਾ ਪਹੁੰਚਾਦਾ ਮਾਰਿਆ ਸਿਰ ਸੁਰ ਪਾੜਦਾ ਜਿਹੜਾ ਮਾਰਦ ਲੱਗ ਕੋਈ ਲੋਕਾਂ ਨੇ ਛੁਡਾਇਆ ਨਹੀਂ ਨਹੀਂ ਕੋਈ ਨਹੀਂ ਹੱਥ ਪਿਆ ਕੋਈ ਨਹੀਂ ਛੁਡਾਇਆ ਜੇ ਬਾਕੀ ਮੇਰੇ ਮੈਂ ਆਪਣੇ ਘਰ ਤੇ ਆ ਨੂੰ ਬੁਲਾਇਆ ਉਹਨਾਂ ਨੇ ਛੁਡਾਇਆ ਉਹਨਾਂ ਨੇ ਕਰ ਕਰਦੀ ਹਾਂ ਹਾਂਜੀ ਹਾਂਜੀ ਕਰਦੀ ਆ ਕਿ ਕੀ ਮਾਂ ਕਰਦੇ ਤੁਸੀਂ ਆਹ ਕਹਿੰਦੇ ਉਹਨਾਂ ਨੂੰ ਫੜੋ ਉਹਨਾਂ ਨੂੰ ਜੋ ਮਰਜ਼ੀ ਉਹਨਾਂ ਨੂੰ ਸਜ਼ਾ ਦਿਓ ਮੇਰੇ ਘਰ ਵਾਲੇ ਦਾ ਬਹੁਤ ਬੁਰਾ ਹਲ ਕੀਤਾ ਉਹਨਾਂ ਨੇ ਸੰਦੀਪ ਸੰਦੀਪ ਜੀ ਕੀ ਗੱਲ ਹੋਈਏ ਬ੍ਰਦਰ ਮੈਂ ਆਪਣੀ ਵਾਈਫ ਨਾਲ ਘਰ ਦਾ ਸਮਾਨ ਲੈ ਕੇ ਆ ਰਿਹਾ ਸੀ ਪਿੱਛੋਂ ਸਾਡੇ ਮੁਹੱਲੇ ਦੇ ਬੰਦੇ ਮੁੰਡੇ ਉਹਨਾਂ ਨੇ ਮੈਨੂੰ ਫੜ ਕੇ ਘੇਰ ਕੇ ਤੇ ਗੋਲੀ ਮਾਰੀ ਮੇਰੀ ਲੱਤ ਤੇ ਸੇਰ ਪਾੜਿਆ ਸੱਤ ਜਗ੍ਹਾ ਤੋਂ ਪਿਸਤੋਲ ਕਿਹਨਾਂ ਤਾਕਾ ਵੀ ਆ ਕੀ ਕੋਈ ਪੁਰਾਣੀ ਗੱਲ ਹੈ ਕੋਈ ਰঞ্জੀਸ਼ ਨਹੀਂ ਕੀ ਕੋਈ ਲੜਕਾ ਉਹ ਮੇਰੇ ਕੋ ਅਕਡਿੰਗ ਦੀ ਦੁਕਾਨ ਹੈ ਮੇਰੀ ਮੇਕੋਂਦਾ ਹੀ ਉਹ ਕਹਿੰਦਾ ਤੇਰੇ ਕੋ ਕਿਉਂ ਹੁੰਦਾ ਬਸ ਇਹ ਗੱਲ ਦੇ ਚੱਲਦੇ ਅੱਛਾ ਹਾਂਜੀ ਕੋਈ ਪੈਸੇ ਦਾ ਲੈਣ ਨਹੀਂ ਪੈਸੇ ਦਾ ਕੋਈ ਲੈਣ ਦੇ ਨਹੀਂ ਕੀ ਪੁਰਾਣੀ ਨੇ ਜੀ ਕੋਈ ਰঞ্জੀਸ਼ ਨਹੀਂ ਕੀ ਕੋਈ ਵੀ ਨਹੀਂ ਭਾਜੀ ਹੁਣ ਤੁਸੀਂ ਕੀ ਮੰਗ ਕਰਦੇ ਮੈਂ ਬ੍ਰਦਰ ਅਹੀਂ ਮੰਗ ਕਰਦਾ ਮੈਨੂੰ ਇਨਸਾਫ ਮਿਲੇ ਵਾ ਲੈਦਾ ਨੇ ਤਿੰਨ ਜਣੇ ਗੋਲੀਆਂ ਚੱਲਦੀਆਂ ਨਜ਼ਰ ਆ ਰਹੀਆਂ ਹਾਂਜੀ ਕੀ ਲੜਕੀ ਮੰਗ ਕਰਦੇ ਬ੍ਰਦਰ ਕੋਸ਼ ਇਨਸਾਫ ਮਿਲਣਾ ਚਾਹੀਦਾ ਬਸ ਕੀ ਤਾਂ ਡਾਕੀ ਖੋ ਕੇ ਲੈ ਗਏ ਨੇ ਮੇਰਾ ਬ੍ਰਦਰ ਔਰ ਮੇਰੇ ਕੋ ਗਲੇ ਚ ਚਾਨੀ ਚਾਂਦੀ ਦੀ ਬ੍ਰੇਸਲੇਟ ਸੀ ਤੇ ਇੱਕ ਮੇਰਾ ਫੋਲਡ 2 ਫੋਨ ਸੀ Samsung ਦਾ ਇੱਕ ਉਹਨਾਂ ਦੇ ਇੱਕ ਮੰਡੀ ਵਿਕਾਸ ਆ ਤੇ ਇੱਕ ਕਾਕਾ ਭయ్యా ਤੇ ਚਾਰ ਆਣੇ ਹੋਰ ਸੀ ਨਾਲ ਉਹਨਾਂ ਦੇ ਕਿਥੋਂ ਦੇ ਰਹਿਣ ਵਾਲੇ ਹੋ ਇੱਕ ਬੰਗਲਾ ਬਸਤੀ ਦਾ ਇੱਕ ਮਾਲ ਮੰਡੀ ਦਾ ਬਾਕੀ ਚਾਰ ਆਣ ਪਰਚਾਦੇ ਸੀ ਕੀ ਸੀ 6 ਬੰਦੇ ਸੀ ਹਾਂਜੀ ਮੇਰੀ ਲਾਹਾਰੀ ਉਹਨਾਂ ਨੇ ਮੇਰਾ ਨਾਮ ਵਾਈਕ੍ਰਸ਼ਿੰਗਾ ਗਾਵਾਂ ਤੇ ਇਹ ਗੇਟ ਕੀ ਹਮਲੇ ਵਰ ਕੋਲੋਨੀ ਮਕਾਨ ਨੰਬਰ 105 ਦੇ ਰਹਿਣ ਵਾਲੇ ਸਰ ਕੀ ਗੱਲ ਹੋਈ ਅੱਜ ਭਾਜੀ ਸਰ ਮੇਰਾ ਲੜਕਾ ਤੇ ਮੇਰੀ ਨੂੰਹ ਉਥੇ ਖਾਣ ਪੀਣ ਗਏ ਸੀ ਕਿਹੜੀ ਜਗ੍ਹਾ ਤੇ ਹਾਲ ਗੇਟ ਗਏ ਸੀ ਤੇ ਉਹ ਹਾਲ ਗੇਟ ਆਂਦੇ ਆ ਬਾਕੀ ਸਾਡੀਆਂ ਤੇ ਕਵਾੜੀਆਂ ਦੀ ਪੁਲੀ ਗਈ ਸੀ ਤੇ ਉਥੋਂ 7-8 ਮੁੰਡੇ ਪੈ ਗਏ ਉਹਨਾਂ ਦੇ ਪਹਿਲਾਂ ਤੇ ਸਿਰ 'ਚ ਬੱਟ ਉਹਨਾਂ ਨੇ ਪਿਸਤੌਲ ਦੇ ਬੱਟ ਮਾਰੇ ਤੇ ਪੈਰ 'ਚ ਗੋਲੀ ਮਾਰਤੀ ਸਾਡਾ ਪੁਲਿਸ ਪ੍ਰਸ਼ਾਸਨ ਸਾਹਿਬ ਅਗੇ ਬੇਨਤੀ ਨਿਵੇਦਨ ਕਰਦੇ ਆ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਮਾਨ ਸਾਹਿਬ ਸਾਡੇ ਜੀ ਮੰਤਰੀ ਹੈਗੇ ਨੇ ਐਸ ਨਸ਼ੇ ਦੇ ਤੇ ਉਹ ਦੂਜੇ ਬਲਕ ਲਾਬ ਤੇ ਬੋਲਣ ਦੇ ਨੇ ਸਾਡੀ ਬਹੁਤ ਮਿਹਰਬਾਨੀਆਂ ਕੀ ਸਾਡੇ ਤੇ ਰਹਿਮ ਕੀਤਾ ਜਾਵੇ ਤੇ ਉਹਨਾਂ ਤੁਰੰਤ ਫੜਿਆ ਜਾਵੇ ਤੇ ਉਹਨਾਂ ਸਖਤ ਸਖਤ ਕਾਰਵਾਈ ਕੀਤੀ ਜਾਵੇ ਕਾਰਨ ਦਾ ਤੇ ਪਤਾ ਨਹੀਂ ਮੈਂ ਤੇ ਆਪ ਆਟੋ ਚਾਰਾਂ ਦਾ ਬੈਟਰੀ ਆ ਰਿਹਾ ਮੈਂ ਤਾਂ ਕੰਮ ਤੋਂ ਆਇਆ ਹੀ ਪਤਾ ਨਹੀਂ ਮੁੰਡੇ ਇੱਥੇ ਮੇਰੇ ਫਲਗੁੰਦੀ ਦੀ ਦੁਕਾਨ ਹੈ ਗਈ ਆ ਇਹ ਤੇ ਹੋ ਸਕਦਾ ਕੋਈ ਵਾਲਵੁੱਲ ਦਾ ਨਾ ਕੱਟੋ ਜਾਂ ਕੋਈ ਕਿਸੇ ਗੱਲਬਾਤ ਹੋਈ ਹੋਵੇ ਉਹਨਾਂ ਨੇ ਉਹ ਹੀ ਰੰਜਸ਼बाजी ਗੱਡੀ ਮੇਰੇ ਲੜਕੇ ਨਾਲ ਵੱਡੇ ਨਾਲ ਹਾਂਜੀ ਕੰਪਲੀਟ ਕਰਕੇ ਅਸੀਂ ਗੇਟ ਕੋਲ ਮਾਂ ਤੋਂ ਕਹਿੰਦੇ ਸੀ ਤੁਸੀਂ ਉੱਥੇ ਚੱਲੋ ਤੇ ਮੈਡਮ ਤੁਹਾਡੇ ਪਿੱਛੇ ਆਂਦੀ ਹਾਲੀ ਤੱਕ ਉਹਨਾਂ ਜ ਆਏ ਨਹੀਂ ਹਾਲੀ ਤੱਕ ਮੰਗ ਕੀ ਕਰਦੇ ਪ੍ਰਸ਼ਾਸਨ ਮੰਗਣ ਉਹ ਇਹ ਪ੍ਰਸ਼ਾਸਨ ਅਗੇ ਕਰਦੇ ਆ ਕਿ ਸਾਡੇ ਸਾਨੂੰ ਇਨਸਾਫ਼ ਦਿੱਤਾ ਜਾਵੇ ਤੇ ਉਹਨਾਂ ਦੇ ਜਲਦ ਤੋਂ ਜਲਦ ਸਖਤ ਸਖਤ ਕਾਰਵਾਈ ਕੀਤੀ ਜਾਵੇ ਧਿਆਨ ਲਾਗੇ ਸਾਕੇ ਪਤਾ ਲੱਗ ਜੇ ਇੱਕ ਵਾਰ ਸਾਰੇ ਕਿੱਥੇ ਆਵਾਜ਼ ਦਾ ਲੱਗੇ ਸਾਕੇ ਸੀਸੀਟੀਵੀ ਕੈਮਰਾ ਜਾਂ ਕੋਈ ਲੋਕਾਂ ਨੇ ਛੁਡਾਇਆ ਨਹੀਂ ਨਹੀਂ ਸ਼ਿਕਾਇਤ ਕਹਿੰਦੇ ਲੋਕ ਤੇ ਬਹੁਤ ਹੈਗੇ ਪਰ ਸਾਰੇ ਇੱਕ ਪਿੱਛੇ ਹਟ ਗਏ ਕਿਸੇ ਨੇ ਨਹੀਂ ਛੁਡਾਇਆ ਹਾਂਜੀ ਹਾਂਜੀ ਸਾਰੇ ਜਦੋਂ ਗੋਲੀ ਚਲਾਤੀ ਸਾਰੇ ਭੱਜ ਗਏ ਤੇ ਸਾਰੇ ਇੱਕ ਦੂਜੇ ਦੇ ਉੱਤੇ ਡਿਕਨ ਲਾਤੇ ਸੰਦੀਪ ਸਿੰਘ ਦਾ ਸਨ ਆਫ ਵਾਈ ਗੁਰੂ ਸਿੰਘ ਦਾ ਵਾਸੀ ਗੇੜ ਕੀ ਮਾਂ ਗਲੀ ਨੰਬਰ 3 ਉਹ ਕਹਿੰਦਾ ਲੜਾਈ ਝਗੜਾ ਹੋਇਆ ਵਾ ਲੜਾਈ ਝਗੜੇ ਦਰਾਂ ਇਹਨਾਂ ਤੇ ਸੱਟਾਂ ਲੱਗੀਆਂ ਨਹੀਂ ਜੋ ਕਾ ਪਾਠ ਹਾਂ ਗੋਲੀ ਵੀ ਚੱਲੀ ਹੈ ਗੋਲੀਆਂ ਨਾਲ ਦੇ ਗੱਟੇ ਦੇ ਵਿੱਚ ਵੱਜੀ ਹੋਈ ਆ ਤੇ ਜੋ ਕ ਇੱਥੇ ਇਹਨਾਂ ਨੇ ਆ ਕੇ ਸਿਵਲ ਹਸਪਤਾਲ ਦਾਖਲ ਉਹਨੂੰ ਕਰਾਇਆ ਵਾ ਦਾਖਲ ਕਰਨ ਤੋਂ ਬਾਅਦ ਸਾਡੇ ਕੋਲ ਨਾਲ ਚਲਾ ਦੇਤੀ ਆ ਨਾ ਆਪਣਾ ਥਾਣੇ ਜਿਹੜੀ ਆ ਤਲਾਹ ਦੇ ਦੇ ਦਿੱਤੀ ਆ ਤੇ ਥਾਣੇ ਤੋਂ ਜੋ ਵੀ ਥਾਣੇ ਤੋਂ ਹੁਣ ਜੋ ਆਪਣੀ ਪੁਲਿਸ ਕਾਰ ਪਈ ਆਪੇ ਕਰੇਗੀ ਉਹ